ਅਮੀਰ ਹੋ ਗਏ ਇਸੇ ਦੇਸ਼ ਚੋਂ ਕਮਾ ਕੇ, ਤੁਹਾਡੇ ਹੀ ਕਮਾ ਕੇ, ਤੁਹਾਡੀ ਫੌਜ, ਤੁਹਾਡੇ ਹਥਿਆਰ, ਪਰ ਆਪਣੇ ਦਿਮਾਗ ਔਰ ਆਪਣੀ ਚਲਾਕੀ ਦੇ ਨਾਲ ਵੀ ਕਿੱਧਰ ਨੂੰ ਬਟੇ ਹੋਏ ਨੇ ਕਿ ਇਹਨਾਂ ਨੂੰ ਲੜਾਉਣ ਦੀ ਖਾਤਰ, ਮਾਰਨ ਦੀ ਖਾਤਰ ਸਾਨੂੰ ਕੋਈ ਕੋਸ਼ਿਸ਼ ਨਹੀਂ ਕਰਨੀ ਪੈਣੀ, ਇਹ ਤਾਂ ਆਪਸੀ ਲੜੀ ਜਾਂਦੇ। ਅੱਜ ਵੀ ਤਾਂ ਆਪਸੀ ਹੀ ਲੜਦੇ ਹਾਂ ਆਪਾਂ, ਸਿੱਖ ਸਿੱਖ ਨਾਲ ਲੜਦਾ ਜਾ ਰਿਹਾ। ਇਸੇ ਦਾ ਫਾਇਦਾ ਤੀਸਰਾ ਚੱਕਦਾ ਕਿ ਕਲੈਵਰ ਫੌਕਸ ਵਾਲੀ ਆਪਾਂ ਚਲਾਕ ਲੂੰਬੜੀ ਵਾਲੀ ਜੋ ਕਥਾ ਸੁਣਦੇ ਹੁੰਦੇ ਨਾ ਆਪਾਂ, ਸਾਖੀ ਸਟੋਰੀ ਸੁਣਦੇ ਹੁੰਦੇ ਆ ਕਿ ਕਿਵੇਂ ਦੋ ਬਾਂਦਰਾਂ ਦੀ ਆਪਸੀ ਲੜਾਈ ਵਿੱਚ ਸਾਰਾ ਭੋਜਨ ਲੂੰਬੜੀ ਖਾ ਗਈ। ਬਸ ਇਹੀ ਸਾਡਾ ਹਾਲ ਅੱਜ ਵੀ, ਲੜਦੇ ਅਸੀਂ ਆ, ਫਾਇਦਾ ਕੋਈ ਹੋਰ ਚੁੱਕ ਜਾਂਦਾ ਵਾ। ਤੇ ਉਸੇ ਤਰ੍ਹਾਂ ਵੀ ਹੋਏ, ਅੰਗਰੇਜ਼ਾਂ ਨੇ ਸੋਚਿਆ ਤਾਂ ਭਾਈ ਧਾਰਮਿਕ ਤੌਰ ਤੇ ਆਪ ਲੜੀ ਜਾਂਦੇ ਆ, ਇਹ ਹਿੰਦੂ ਹੈ ਜਿਨ੍ਹਾਂ ਨੂੰ ਜਿਸ ਨੇ ਬਚਾਇਆ ਇਹ ਉਹਦਾ ਸਤਿਕਾਰ ਨਹੀਂ ਕਰਦੇ। ਛੇਵੇਂ ਪਾਤਸ਼ਾਹ ਨੇ ਬਚਾਇਆ, ਅੱਗੇ ਉਹਨਾਂ ਦੇ ਪੁੱਤਰ ਨੇ ਤਾਂ ਇਹਨਾਂ ਨੂੰ ਬਚਾਵਣ ਦੀ ਖਾਤਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੀ ਸ਼ਹਾਦਤ ਦਿੱਤੀ। ਇਹ ਉਹਨਾਂ ਨੂੰ ਮੰਨਣੋਂ ਹਟ ਗਏ, ਭੁੱਲ ਗਏ ਉਹਨਾਂ ਨੂੰ। ਸਿੱਖ ਨੇ ਇਹਨਾਂ ਨੇ ਆਪਣੇ ਹੀ ਅਸਥਾਨ ਅਲੱਗ-ਅਲੱਗ ਬਣਾਉਣੇ ਸ਼ੁਰੂ ਕਰ ਦਿੱਤੇ, ਕੁਛ ਉਹਨਾਂ ਨੇ ਬਣਾਤੇ ਕਿ ਇਹਨਾਂ ਨੂੰ ਅਲੱਗ ਕਰ ਦਈਏ ਕਿ ਅੰਗਰੇਜ਼ਾਂ ਦਾ ਦੇਣਾ ਇਹਦੇ ਵਿੱਚ ਬਹੁਤ ਵੱਡੀ ਦੇਣ ਹੈ ਕਿ ਸਿੱਖਾਂ ਦੇ ਵਿੱਚ ਪਾੜ ਪਵਾਉਣਾ। ਹੁਣ ਵੀ ਉਹ ਇਕੱਠੇ ਨਹੀਂ ਹੋਣ ਦੇ ਰਹੇ। ਇਹ ਤੁਹਾਨੂੰ ਕੀ ਲੱਗਦਾ ਕਿ ਜੋ ਸਾਧ ਹੈ ਦਿਨੋਂ ਦਿਨ ਦਿਨਾਂ 'ਚ ਹੀ ਵੱਧ ਜਾਂਦੇ ਆ, ਇੱਕਦਮ ਪ੍ਰਗਟ ਹੋ ਜਾਂਦੇ ਆ ਕਿ ਜਿਵੇਂ ਕਹਿ ਦਈਏ ਕਿ ਮੌਸਮ ਸਾਫ਼ ਸੁਥਰਾ ਹੈ, ਕਿਵੇਂ ਬੱਦਲ ਆ ਗਏ, ਇੰਨਾ ਮੀਂਹ, ਸੁਨਾਮੀ ਕਿਵੇਂ ਆ ਗਈ, ਉਵੇਂ ਇਹ ਗੱਲ ਹੁੰਦੀ ਹੈ ਭਾਈ ਵੀ ਇਹਨਾਂ ਦੀ ਜੋ ਸੁਨਾਮੀ ਆਈ ਹੈ ਨਾ ਸਾਧਾਂ ਦੀ, ਇਹ ਪੈਸੇ ਲੈ ਕੇ ਜਿਵੇਂ ਕਹਿ ਦਿੰਦੇ ਨੇ ਸਿੱਖ ਧਰਮ ਦੇ ਵਿਰੁੱਧ ਇੱਕ ਲਫ਼ਜ਼ ਬੋਲਦੇ, ਸਵੇਰ ਨੂੰ ਤੂੰ ਅਮੀਰ ਹੋ ਜਾਣਾ, ਕਿਉਂਕਿ ਭਾਈ ਆਉਣਾ ਵੀ ਹਾਂ ਵੀ ਇਹ ਤਾਂ ਸਿੱਖਾਂ ਦੇ ਵਿਰੁੱਧ ਬੋਲਦਾ, ਇਹ ਸਾਡੇ ਮਤਲਬ ਦਾ ਬੰਦਾ। ਸਿੱਖਾਂ ਦੀ ਗੱਲ ਕਰੇਗਾ ਤੇਰੇ ਹਜ਼ਾਰਾਂ ਵਿਰੋਧੀ ਉਹਨਾਂ ਨੇ ਖੜੇ ਕਰ ਦੇਣੇ ਪੈ ਪੈਸੇ ਦੇ ਕੇ। ਹੁਣ ਅੰਗਰੇਜ਼ ਆਏ ਨੇ ਹਿੰਦੁਸਤਾਨ ਦੇ ਵਿੱਚ ਤੇ ਉਹਨਾਂ ਨੇ ਆ ਕੇ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਦਿੱਤੀ ਹੋਈ ਦਸਤਾਰ, ਉਹ ਪਹਿਲਾਂ ਸਾਰੇ ਗੋਲ ਬੰਨ੍ਹਦੇ ਹੁੰਦੇ ਸੀ ਕਿ ਸਾਰੇ ਦੇ ਸਾਰੇ ਹੀ ਭਾਈ ਨਾ ਗੁਰੂ ਨਾਨਕ ਸਾਹਿਬ ਦਸਾਂ ਪਾਤਸ਼ਾਹਾਂ ਦੇ ਵਿੱਚੋਂ ਅੱਗੇ ਜਿੰਨੇ ਸਿੱਖ ਯੋਧੇ ਸੂਰਮੇ ਹੋਏ ਉਹਨਾਂ ਕੋਲ ਇੰਨਾ ਸਮਾਂ ਕਿੱਥੇ ਪਈ ਕਿ ਹੁਣ ਤਾਂ ਭਾਈ ਕਿੰਨਾ ਕਿੰਨਾ ਆਪਾਂ ਟਾਈਮ ਲਾਦੇ ਆ ਕਿ ਟੂਟੀ ਵਾਲੀ ਪੱਗ ਬੰਨ੍ਹਣੀ ਆ, ਪਟਿਆਲਾ ਸ਼ਾਹੀ, ਪਤਾ ਨਹੀਂ ਕਿਹੜੀਆਂ ਕਿਹੜੀਆਂ ਸ਼ਾਹੀਆਂ ਬਣਾਈ ਜਾਂਦੇ ਆ। ਕਦੇ ਸੋਚਿਆ ਨਹੀਂ ਇਹ ਸਾਡੀ ਗੁਲਾਮੀ ਦੀ ਨਿਸ਼ਾਨੀ ਹੈ। ਅੱਜ ਟੂਟੀ ਵਾਲੀ ਪੱਗ ਆ ਨਾ, ਇਹ ਸਾਡੀ ਗੁਲਾਮੀ ਦੀ ਨਿਸ਼ਾਨੀ ਹੈ। ਇਹ ਸਾਨੂੰ ਦਿੱਤੀ ਹੈ ਅੰਗਰੇਜ਼ ਨੇ। ਸਭ ਤੋਂ ਪਹਿਲਾਂ ਉਹਨੇ ਉਹਨੂੰ ਦਿੱਤੀ ਜਿਹੜੀ ਉਹਦੀ ਫੌਜ ਦੇ ਵਿੱਚ ਕੰਮ ਕਰਦੇ ਸੀ।
ਕਿ ਜਿਹੜੇ ਭਾਈ ਉਹਦੇ ਮੁਲਾਜ਼ਮ ਸੀ, ਹੁਣ ਪੁਲਿਸ ਵਾਲੇ ਵੀਰ ਆਪਣੇ ਫਰਲਾ ਲਾਉਂਦੇ ਆ ਪੱਗ ਦੇ ਉੱਤੇ, ਤੁਹਾਨੂੰ ਪਤਾ ਹੈ ਅੰਗਰੇਜ਼ਾਂ ਦਾ ਦਿੱਤਾ ਹੋਇਆ ਵਾ, ਸਾਡਾ ਨਹੀਂ ਹੈ। ਅਸੀਂ ਫਿਰ ਵੀ ਉਹ ਗੁਲਾਮੀ ਨੂੰ ਭਾਵ ਉਹਨਾਂ ਦੇ ਹੁਕਮ ਅੱਜ ਵੀ ਮੰਨਦੇ ਆ। ਮੰਨਣਾ ਸੀ ਦਸ਼ਮੇਸ਼ ਪਿਤਾ ਦਾ ਕਿ ਜਿਸ ਦਮਾਲੇ ਦੀ ਸ਼ੁਰੂਆਤ ਬਾਬਾ ਫਤਿਹ ਸਿੰਘ ਜੀ ਛੋਟੇ ਸਾਹਿਬਜ਼ਾਦਿਆਂ ਤੋਂ ਹੋਈ ਸੀ, ਕਿਸੇ ਤੇ ਇਹਨਾਂ ਨੇ ਹੀ ਪਾਈ ਸੀ। ਇਹ ਜੋ ਨਿਹੰਗ ਬਾਣਾ ਆਪਾਂ ਪਹਿਨਦੇ ਆ ਨਾ, ਗੋਲ ਦਸਤਾਰਾਂ, ਇਹ ਦਮਾਲੇ ਸਜਾਉਣੇ ਆ, ਇੱਥੋਂ ਹੀ ਸਜੇ ਸੀ। ਇਤਿਹਾਸ ਕਰਕੇ ਆਉਂਦਾ ਹੈ ਕਿ ਚਾਰੇ ਸਾਹਿਬਜ਼ਾਦੇ ਦੋਨੋਂ ਵੱਡੇ, ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ, ਤੇ ਛੋਟੇ ਸਾਹਿਬਜ਼ਾਦੇ, ਹੁਣ ਚਾਰ ਪੁੱਤਰ ਸੀ। ਹੁਣ ਵੱਡਿਆਂ ਨੂੰ ਦੇਖ ਕੇ ਛੋਟਿਆਂ ਦੇ ਵੀ ਲਾਲਚ ਹੈ। ਹੁਣ ਜੋ ਵੱਡਾ ਕਰਦਾ, ਛੋਟਾ ਕਹਿੰਦਾ ਮੈਂ ਵੀ ਕਰੂੰਗਾ। ਤੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਕਹਿੰਦੇ ਹਲੇ ਤੂੰ ਛੋਟਾ ਵਾ, ਕਹਿੰਦੇ ਹਲੇ ਤੂੰ ਇਹ ਗੱਤਕਾ ਨਹੀਂ ਖੇਡ ਸਕਦਾ, ਕਹਿੰਦੇ ਤੂੰ ਹਲੇ ਛੋਟਾ, ਤੇਰੇ ਕੰਮ ਹੋਰ ਵੱਡੇ ਵੱਡੇ ਹੋਣਗੇ ਤੇ ਤੂੰ ਕਰੇਂਗਾ ਜਦੋਂ। ਬਾਬਾ ਫਤਿਹ ਸਿੰਘ ਅੰਦਰ ਗਏ, ਅੰਦਰੋਂ ਤਿਆਰ ਹੋ ਕੇ, ਜਿਵੇਂ ਬੱਚਿਆਂ ਦੀ ਆਦਤ ਹੁੰਦੀ ਹੈ ਕਿ ਸਿਰ ਦੇ ਉੱਤੇ ਭਾਈ ਵੱਡੀ ਸਾਰੀ ਦਸਤਾਰ ਬੰਨ੍ਹ ਲਈ, ਵੱਡੀ ਸਾਰੀ ਦਸਤਾਰ ਬੰਨ੍ਹ ਕੇ ਬਾਹਰ ਕਹਿੰਦੇ ਆਹ ਦੇਖੋ ਭਰਾ, ਮੈਂ ਹੁਣ ਵੱਡਾ ਹੋ ਗਿਆ ਮੈਂ ਵੀ। ਤੇ ਸਾਰੇ ਹੱਸ ਪਏ ਦੇਖ ਕੇ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਇਹੀ ਹੁਣ ਸਾਰੇ ਸਾਡੇ ਸਿੱਖ ਇਦਾਂ ਹੀ ਸਜਾਉਣਗੇ ਭਾਈ। ਇਹ ਨਿਹੰਗ ਬਾਣਾ ਉੱਥੋਂ ਸ਼ੁਰੂ ਹੋਏ ਹੈ। ਇਹ ਇਤਿਹਾਸ ਕੁਛ ਲੰਬਾ ਹੈ, ਵੱਡਾ ਹੈ। ਆਪਾਂ ਆਈਏ ਭਾਈ ਅਸੀਂ ਮੰਨਦੇ ਕੀ ਹੈ, ਨਹੀਂ ਮੰਨਦੇ। ਅੱਜ ਟੂਟੀ ਵਾਲੀ ਪੱਗ ਬੰਨ੍ਹਦੇ ਹਾਂ, ਸਾਨੂੰ ਅੰਗਰੇਜ਼ਾਂ ਨੇ ਦਿੱਤੀ ਹੋਈ ਹੈ। ਅਸੀਂ ਅੱਜ ਵੀ ਇਹਨੂੰ ਸਜਾ ਸਜਾ ਕੇ ਬੰਨ੍ਹਦੇ ਹਾਂ। ਪੰਥ ਵਿੱਚ ਵੀ ਸਾਡੇ ਪ੍ਰਚਾਰਕ ਸ਼੍ਰੋਮਣੀ ਕਮੇਟੀ ਜਦੋਂ ਉਹੀ ਬੰਨੀ ਜਾਂਦੇ, ਬਾਕੀਆਂ ਦਾ ਭਾਈ ਇਹ ਕਰਨਾ ਹੀ ਹੈ। ਗੋਲ ਦਸਤਾਰ ਸਾਡੇ ਗੁਰੂ ਸਾਹਿਬਾਨਾਂ ਦਾ ਬਾਣਾ ਸੀ। ਹੁਣ ਛੇਵੇਂ ਪਾਤਸ਼ਾਹ ਸਮੇਂ ਜੰਗ ਯੁੱਧ ਦੇ ਵਿੱਚ ਪਹਿਲਾਂ ਟੂਟੀਆਂ ਸਜਾਉਂਦੇ ਸੀ? ਨਹੀਂ ਵੀ, ਉੱਥੇ ਤਾਂ ਦਮਾਲੇ ਸਜਦੇ ਸੀ, ਗੋਲ ਦਸਤਾਰਾਂ ਹੁੰਦੀਆਂ ਸੀ। ਅੱਜ ਵੀ ਕਈ ਧਰਮ ਨੇ ਭਾਈ, ਤੁਸੀਂ ਨਾਮਧਾਰੀ ਭਰਾ ਦੇਖੇ ਹੁਣ ਤੁਸੀਂ ਜਿੱਦਾਂ ਮਰਜ਼ੀ ਸਮਝੋ, ਪਰ ਉਹਨਾਂ ਦਾ ਗੁਣ ਵੀ ਦੇਖੋ। ਆਪਣੇ ਗੁਰੂ ਦੀ ਯਾਦ ਵਿੱਚ ਭਾਵੇਂ ਕੋਈ ਫੰਕਸ਼ਨ ਕੁਛ ਹੋਵੇ, ਉਹਨਾਂ ਦੇ ਤੁਸੀਂ ਰੰਗ ਬਰੰਗੇ ਕੱਪੜੇ ਨਹੀਂ ਦੇਖੋਗੇ, ਇੱਕੋ ਹੀ ਵਸਤਰ ਸਫੇਦ ਪਾਉਂਦੇ ਆ, ਸਿਰ ਦੇ ਉੱਤੇ ਹਮੇਸ਼ਾ ਗੋਲ ਦਸਤਾਰ ਬੰਨ੍ਹਦੇ ਆ। ਇਹ ਉਹੀ ਨੇ ਭਾਈ ਜਿਨ੍ਹਾਂ ਨੂੰ ਜੰਡਾਂ ਨਾਲ ਬੰਨ੍ਹ ਬੰਨ੍ਹ ਕੇ ਸਾੜਿਆ ਹੋਇਆ ਸੀ। ਨਾਮਧਾਰੀਆਂ ਦੀ ਕੋਈ ਕੁਰਬਾਨੀ ਛੋਟੀ ਨਹੀਂ ਹੈ, ਬਹੁਤ ਵੱਡੀ ਹੈ। ਇਤਿਹਾਸ ਪੜ੍ਹੋਗੇ, ਸਮਝੋਗੇ, ਫਿਰ ਪਤਾ ਲੱਗਦਾ। ਸਾਨੂੰ ਸਾਰਾ ਕੁਝ ਪਤਾ ਹੀ ਕੱਖ ਨਹੀਂ ਹੁੰਦਾ। ਸਾਨੂੰ ਤਾਂ ਕੇਵਲ ਤੋਂ ਕੇਵਲ ਜਗਤ ਕੀ ਭੇਡਾ ਚਾਲ, ਕਿ ਜਿਹਦਾ ਗਿਆਨ ਲੈ ਲਿਆ ਤੁਰ ਪਏ ਉਧਰ ਨੂੰ ਭਾਈ। ਆਪਣਾ ਸੋਚਣਾ ਨਹੀਂ, ਸਮਝਣਾ ਨਹੀਂ, ਕੋਈ ਖੋਜ ਨਹੀਂ ਕਰਨੀ।
ਉਹ ਹਮੇਸ਼ਾ ਗੋਲ ਦਸਤਾਰ ਬੰਨ੍ਹਦੇ ਆ, ਭਾਵੇਂ ਉਹ ਘਰੇਲੂ ਕੰਮ ਕਰਦੇ ਆ, ਭਾਵੇਂ ਉਹ ਪ੍ਰਚਾਰਕ ਨੇ ਉਹਨਾਂ ਦੇ, ਭਾਵੇਂ ਉਹ ਕਿਸੇ ਵੀ ਪ੍ਰਕਾਰ ਦਾ ਕੰਮ ਕਰਨ, ਉਹਨਾਂ ਤੁਸੀਂ ਕਦੇ ਬਸਤਰ ਨਹੀਂ ਤੁਸੀਂ ਦੇਖੋਗੇ, ਹਮੇਸ਼ਾ ਗੋਲ ਦਸਤਾਰ ਬੰਨ੍ਹਦੇ ਆ, ਕਿਉਂਕਿ ਉਹ ਸੱਚੇ ਨੇ। ਉਹ ਕਹਿੰਦੇ ਅਸੀਂ ਇਹਨਾਂ ਮੁਗਲਾਂ ਦੇ ਨਾਲ ਜੰਗ ਯੁੱਧ ਕੀਤੇ ਆ, ਲੜੇ ਆ, ਤੇ ਇਹਨਾਂ ਦਾ ਹੁਕਮ ਮੰਨੀਏ। ਆ ਸਿੱਖਾ ਤੂੰ ਕਿਉਂ ਮੰਨਦਾ? ਹਲੇ ਕਹਿੰਦਾ ਮੈਂ ਖਾਲਿਸਤਾਨ ਲੈਣਾ, ਖਾਲਸਾ ਬਣਨਾ। ਹੁਕਮ ਤਾਂ ਛੱਡ ਦੇ ਭਾਈ, ਗੁਰੂ ਦੇ ਮੰਨਣੇ ਸ਼ੁਰੂ ਕਰ ਦੇ। ਕਿ ਆਹ ਜਿਹੜੀ ਦਸਤਾਰ ਬੰਨ੍ਹਦੇ ਆ ਆਪਾਂ, ਇਹ ਤਾਂ ਦਸੋਂ ਪਾਤਸ਼ਾਹ ਦਿੱਤੀ ਹੋਈ ਹੈ, ਪਰ ਜਿਹੜੀ ਟੂਟੀ ਵਾਲੀ ਆ ਇਹ ਦਸੋਂ ਪਾਤਸ਼ਾਹ ਦੀ ਨਹੀਂ ਹੈ, ਇਹ ਤਾਂ ਅੰਗਰੇਜ਼ ਦੀ ਦਿੱਤੀ ਹੋਈ ਹੈ ਭਾਈ। ਤੁਸੀਂ ਮੰਨਦੇ ਜਾ ਰਹੇ ਹੋ, ਬਸ ਚੱਲਦੇ ਜਾ ਰਹੇ ਹੋ। ਚਲਤੇ ਕੇ ਪਿੱਛੇ ਚਲੇ ਪਰਮਾਰਥ ਨਾ ਸੰਭਾਲ, ਦੇਖੋ ਜਗਤ ਕੀ ਮੂੜਤਾ। ਇਹ ਸਾਡੇ ਹਾਲਤ ਨੇ ਕਿ ਇਸੇ ਤਰ੍ਹਾਂ ਹੀ ਭਾਈ ਜੋ ਅਸੀਂ ਸੰਤਾਂ ਮਹਾਤਮਾ ਅਵਤਾਰਾਂ ਨੂੰ ਬੁਰਾ ਆਖਦੇ ਹਾਂ, ਔਰ ਰਾਮਚੰਦਰ ਭਗਵਾਨ ਜੀ ਉਹ ਅਯੁੱਧਿਆ ਤੋਂ ਆਏ, ਬਹੁਤਿਆਂ ਨੂੰ ਇਹ ਲੱਗਿਆ ਸਾਡਾ ਤਾਂ ਤਿਉਹਾਰ ਹੀ ਕੋਈ ਨਹੀਂ ਉਹ, ਕਿ ਸਾਡਾ ਤਾਂ ਭਈ ਦਿਨ ਹੀ ਕੋਈ ਨਹੀਂ ਉਹ, ਅਸੀਂ ਕਿਉਂ ਮਨਾਈਏ, ਅਸੀਂ ਬਹੁਤ ਹੁੰਦਾ ਆ। ਜਿਹੜੇ ਗਿਆਨਾ ਸਿੰਘ ਹੁੰਦੇ ਆ ਨਾ, ਇੱਕ ਤਾਂ ਹੁੰਦਾ ਗਿਆਨੀ ਕਿ ਚਲੋ ਭਾਈ ਇਹਦੇ ਕੋਲ ਗੁਰਮਤਿ ਦਾ ਗਿਆਨ ਹੈ, ਇੱਕ ਹੁੰਦਾ ਗਿਆਨਾ ਸਿੰਘ, ਉਹਨੇ ਆਪਣੀ ਮਨਾਉਣੀ ਹੁੰਦੀ ਹੈ, ਆਪਣਾ ਹੀ ਕਿੰਤੂ ਪਰੰਤੂ ਉਹਨੇ ਲਾਈ ਦੇਣਾ ਹੁੰਦਾ ਹੈ। ਹੁਣ ਤੁਸੀਂ ਸਾਦੀ ਐਗਜ਼ਾਮਪਲ ਉਦਾਹਰਨ ਦਿੰਦੇ ਆ, ਤੁਸੀਂ ਫਿਲਮ ਦੇਖਦੇ ਹੋ ਸਕਰੀਨ ਦੇ ਉੱਤੇ ਕਿ ਹਰ ਇੱਕ ਚੀਜ਼ ਦੇ ਵਿੱਚੋਂ ਗਿਆਨ ਮਿਲਦਾ ਸਾਨੂੰ, ਗਿਆਨ ਕੱਢਣ ਵਾਲੀ ਸਮਰੱਥਾ ਹੋਣੀ ਚਾਹੀਦੀ। ਉਹ ਤਾਂ ਭਾਈ ਸੱਪ ਦੀ ਜ਼ਹਿਰ ਦੇ ਵਿੱਚੋਂ ਵੀ ਅੰਮ੍ਰਿਤ ਕੱਢ ਲੈਂਦੇ ਆ, ਔਰ ਸਭ ਨੂੰ ਪਤਾ ਜਿਨ੍ਹਾਂ ਨੇ ਕੱਢਿਆ ਹੋਇਆ ਭਾਈ ਕਿ ਸੱਪ ਦੀ ਜ਼ਹਿਰ ਦਾ ਕਾਟ ਸੱਪ ਦੀ ਜ਼ਹਿਰ ਤੋਂ ਹੀ ਇੰਜੈਕਸ਼ਨ ਬਣਦਾ। ਜੇ ਕਹਿੰਦੇ ਨਹੀਂ ਇਹ ਤਾਂ ਜ਼ਹਿਰ ਆ ਬਈ, ਇਹ ਤਾਂ ਟੀਕਾ ਨਹੀਂ ਬਣ ਸਕਦਾ, ਪਰ ਕੱਢਣ ਵਾਲੇ ਨੇ ਕੱਢ ਲਿਆ ਨਾ। ਉਸੇ ਤਰ੍ਹਾਂ ਹੀ ਫਿਲਮਾਂ ਤੁਸੀਂ ਦੇਖੀਆਂ, ਸਭ ਨੇ ਦੇਖੀਆਂ ਹੋਣੀ ਹੈ, ਕਿਤੇ ਨਾ ਕਿਤੇ ਬਾਤਾਂ ਪੈਂਦੇ ਹੀ ਰਹਿੰਦਾ। ਉਹ 'ਚ ਕਿੰਨੇ ਹੀ ਕਿਰਦਾਰ ਹੁੰਦੇ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ। ਉਹ ਜਿੰਨੇ ਕਿਰਦਾਰ ਹੁੰਦੇ ਆ ਉਹ ਸਿਰਫ ਕਿਰਦਾਰ ਆਪਣਾ ਨਿਭਾਉਂਦੇ ਆ। ਕਿਸੇ ਨੂੰ ਚੋਰ ਦਾ ਮਿਲਦਾ, ਕਿਸੇ ਨੂੰ ਸਿਪਾਹੀ ਦਾ, ਕਿਸੇ ਨੂੰ ਕਿਸ ਦਾ ਮਿਲਦਾ ਵਾ, ਕਿਸੇ ਨੂੰ ਅਮੀਰ ਦਾ, ਕਿਸੇ ਗਰੀਬ। ਪਰ ਅਸਲ ਜ਼ਿੰਦਗੀ ਵਿੱਚ ਉਹਨਾਂ ਦਾ ਜੋ ਰਹਿਣ ਸਹਿਣ ਖਾਣ ਪੀਣ ਉਹ ਵੈਸਾ ਨਹੀਂ ਹੁੰਦਾ, ਉਹ ਅਲੱਗ ਹੁੰਦਾ ਵਾ। ਪਰ ਜੋ ਸ਼ੁਰੂ ਦਾ ਕਿਰਦਾਰ ਹੈ ਨਾ ਔਰ ਅੰਤ ਤੱਕ, ਜੇ ਉਹਦੇ ਵਿੱਚੋਂ ਪਹਿਲੇ ਕਿਰਦਾਰਾਂ ਨੂੰ ਆਪਾਂ ਹਟਾ ਦਈਏ, ਕੱਢ ਦਈਏ, ਤੇ ਭਾਈ ਉਹ ਫਿਲਮ ਕੰਪਲੀਟ ਨਹੀਂ ਹੁੰਦੀ। ਕਿ ਭਾਈ ਫਿਲਮ ਪੂਰੀ ਬਣਦੀ ਨਹੀਂ ਕਿ ਪਹਿਲੇ ਭਾਈ ਚੋਂ ਕੱਢ ਦੋ ਭਾਈ ਇਹਨੇ ਤਾਂ ਭਾਈ ਚੋਰ ਦਾ ਪਾਰਟ ਅਦਾ ਕੀਤਾ, ਇਹਨੇ ਠੱਗਾ ਠੋਰੀਆਂ ਵਾਲਾ ਕੀਤਾ, ਇਹਨੇ ਐਸਾ ਕੁਛ ਕੀਤਾ ਵਾ ਵੀ ਕੱਟ ਦਈਏ। ਜੇ ਉਹਨਾਂ ਨੂੰ ਕੱਟ ਦੇਵਾਂਗੇ ਨਾ ਤੇ ਫਿਲਮ ਕੰਪਲੀਟ ਨਹੀਂ ਬਣਦੀ, ਫਿਰ ਕੋਈ ਦੇਖਦਾ ਨਹੀਂ। ਉਸੇ ਤਰ੍ਹਾਂ ਹੀ ਦੁਨੀਆ ਦਾ ਇਤਿਹਾਸ ਹੈ ਕਿ ਜਿਨ੍ਹਾਂ ਅਵਤਾਰਾਂ ਤੋਂ ਬਗੈਰ ਇਹ ਸਿੱਖ ਧਰਮ ਕਿਵੇਂ ਆ ਜਾਂਦਾ ਜਦੋਂ ਪਹਿਲੇ ਹੀ ਨਾ ਬਣਦੇ ਭਾਈ। ਇਹ ਤਾਂ ਯੁੱਗਾਂ ਯੁੱਗਾਂ ਦੀ ਖੇਡ ਹੁੰਦੀ ਹੈ ਕਿ ਜੇ ਰਾਮਚੰਦਰ ਜੀ ਭਗਵਾਨ ਉਹ ਅਯੁੱਧਿਆ ਦੇ ਰਾਜੇ, ਤੁਸੀਂ ਉਹਨਾਂ ਬਾਰੇ ਕੀ ਜਾਣਦੇ ਹੋ? ਤੁਸੀਂ ਆਪਣੇ ਬਾਰੇ ਨਹੀਂ ਜਾਣਦੇ ਭਾਈ, ਦੂਜਿਆਂ ਦੇ ਕੀ ਜਾਣੋਗੇ? ਸਾਨੂੰ ਸਿੱਖੀ ਬਾਰੇ ਨਹੀਂ ਪਤਾ। ਜੇ ਸਿੱਖੀ ਬਾਰੇ ਪਤਾ ਹੁੰਦਾ ਕਦੇ ਵਖਰੇਵਾਂ ਨਾ ਪੈਂਦੇ, ਅਸੀਂ ਇੱਕ ਰਹਿੰਦੇ। ਹੁਣ ਭਗਵਾਨ ਰਾਮਚੰਦਰ ਜੀ ਨੂੰ ਕੋਈ ਚੰਗਾ ਕਹਿੰਦਾ, ਕੋਈ ਮਾੜਾ ਕਹਿੰਦਾ, ਕੋਈ ਕਹਿੰਦਾ ਰਾਜਾ ਸੀ, ਤੇ ਅਗਲੇ ਵੀ ਕਹਿਣਗੇ ਭਾਈ ਵੀ ਗੁਰੂ ਨਾਨਕ ਸਾਹਿਬ ਵੀ ਤਾਂ ਭਾਈ ਬੇਦਿਆਂ ਦੇ ਪੁੱਤਰ ਸੀ ਭਾਈ, ਕੋਈ ਕੋਈ ਨਾ ਕੋਈ ਜਿੱਥੇ ਆਉਂਦਾ ਉਹ ਕਿਸੇ ਦੇ ਘਰ ਤਾਂ ਆਊਗਾ ਹੀ। ਹੁਣ ਅਵਤਾਰ ਆਏ, ਰਾਮਚੰਦਰ ਜੀ ਆਏ ਆ, ਉਹ ਕਿੱਥੇ ਆਏ ਨੇ? ਅਯੁੱਧਿਆ ਦੇ ਵਿੱਚ। ਕਿਹਦੇ ਘਰ ਜੰਮੇ ਆ? ਦਸ਼ਰਥ ਦੇ ਘਰ। ਹੁਣ ਉਹਨਾਂ ਦਾ ਉੱਥੇ ਜੰਮਣਾ ਹੋਇਆ, ਇਹਦਾ ਮਤਲਬ ਇਹ ਨਹੀਂ ਕਿ ਅਵਤਾਰ ਜਨ ਕੋਈ ਵੱਖਰੀ ਧਰਤੀ ਤੇ ਜੰਮਦੇ ਆ, ਵੱਖਰਾ ਕੋਈ ਮਾਤਾ ਪਿਤਾ ਅਲੱਗ ਕਿਸਮ ਦੇ ਹੁੰਦੇ ਆ। ਉਹ ਜਦੋਂ ਦੁਨੀਆ ਵਿੱਚ ਆਉਂਦੇ ਆ, ਉਹਨਾਂ ਨੂੰ ਸਾਰੀ ਹੀ ਦੁਨਿਆਵੀ ਅੱਜ ਜੋ ਰਸਮ ਰਿਵਾਜਾਂ ਹੁੰਦੀਆਂ, ਇਹ ਸਾਰੇ ਹੀ ਨਿਭਾਉਣੇ ਪੈਂਦੇ ਆ। ਹੁਣ ਅਵਤਾਰ ਜਨ ਆਏ ਆ, ਹੁਣ ਬਹੁਤੇ ਦੇਖਿਆ ਪ੍ਰਚਾਰ, ਰਾਮ ਨਾਲ ਸਾਡਾ ਕੀ ਸੰਬੰਧ, ਕ੍ਰਿਸ਼ਨ ਨਾਲ ਸਾਡਾ ਕੀ ਸੰਬੰਧ? ਜੇ ਗੁਰਬਾਣੀ ਦੀ ਮੱਤ ਲਈ ਹੁੰਦੀ ਤੇ ਗੁਰਬਾਣੀ ਕਹਿੰਦੀ ਤ੍ਰੇਤੇ ਤੈ ਮਾਣਿਓ ਰਾਮ ਰਘੁਵੰਸ਼ ਕਹਾਇਓ। ਰਘੁਵੰਸ਼ੀਆਂ ਦੇ ਪਰਿਵਾਰ ਵਿੱਚ ਤੇਰਾ ਜਨਮ ਹੋਇਆ, ਕੀ ਕਹਾਇਆ, ਨਾਮ ਕੀ ਸੀ ਉਦੋਂ? ਤੂੰ ਰਾਮ ਕਹਾਇਆ। ਤ੍ਰੇਤੇ ਤੈ ਮਾਣਿਓ, ਕਹਿੰਦੇ ਉਦੋਂ ਤੈਨੂੰ ਜਦੋਂ ਤੂੰ ਅਵਤਾਰ ਲਿਆ ਰਾਮ ਰਘੁਵੰਸ਼ ਕਹਾਇਓ। ਤ੍ਰੇਤੇ ਤੈ ਮਾਣਿਓ ਰਾਮ ਰਘੁਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ। ਦੁਆਪਰ ਵਿੱਚ ਵੀ ਆਇਆ ਤੂੰ, ਉਹੀ ਰੂਪ ਹੈ, ਉਹੀ ਸਰੀਰ ਹੈ। ਉਦੋਂ ਕੀ ਕਹਾਇਆ? ਕ੍ਰਿਸ਼ਨ। ਇਹ ਤਾਂ ਰਾਮਚੰਦਰ ਜੀ ਔਰ ਕ੍ਰਿਸ਼ਨ ਦੇ ਜਦੋਂ ਉਹਨਾਂ ਦਾ ਆਪਾਂ ਇਤਿਹਾਸ ਦੇਖਦੇ ਹਾਂ, ਪੜ੍ਹਦੇ ਹਾਂ, ਸੁਣਦੇ ਹਾਂ, ਉਹਦੇ ਵਿੱਚ ਇਹ ਆਉਂਦਾ ਭਾਈ ਜਿਸਨੇ ਰਾਮ ਨੂੰ, ਰਾਮ ਨੇ ਬਾਲੀ ਨੂੰ ਲੁੱਕ ਕੇ ਤੀਰ ਮਾਰਿਆ ਸੀ ਤੇ ਉਸੇ ਬਾਲੀ ਨੇ ਜਨਮ ਲਿਆ ਸ਼ਿਕਾਰੀ ਦਾ, ਬਤਖ ਦਾ, ਤੇ ਕ੍ਰਿਸ਼ਨ ਭਗਵਾਨ ਜਿਹਨੂੰ ਲੁੱਕ ਕੇ ਤੀਰ ਮਾਰਿਆ, ਪਰ ਭੁਲੇਖੇ ਨਾਲ ਵੱਜ ਗਏ, ਜਿਵੇਂ ਮਰਜ਼ੀ ਕਹਿ ਲਈਏ। ਇੱਥੋਂ ਆ ਗਈ ਨਾ, ਇੱਥੇ ਹੀ ਕਹਾਣੀ ਨੇ। ਕਹਿੰਦੇ ਕਲਯੁਗ ਦੇ ਵਿੱਚ ਜਦ ਕਲਯੁਗ ਆਇਆ ਫਿਰ ਕੀ ਹੋਇਆ? ਕਲਯੁਗ ਵਿੱਚ ਆ ਕੇ ਇਹੀ ਰੂਪ ਗੁਰੂ ਨਾਨਕ ਕਹਾਇਆ ਕਿ ਇਹੀ ਰੂਪ ਉਹੀ ਰਾਮ ਸੀ, ਉਹੀ ਕ੍ਰਿਸ਼ਨ ਜੀ ਨੇ ਤੇ ਉਹੀ ਗੁਰੂ ਨਾਨਕ ਹੈ।
ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਹੁਣ ਅਵਤਾਰ ਜਾਂਦਾ। ਜਿਵੇਂ ਕਿਹਾ ਨਾ, ਸਾਨੂੰ ਅੱਜ ਤੱਕ ਸਾਨੂੰ ਗੁਰਬਾਣੀ ਦੀ ਸੋਝੀ ਨਹੀਂ ਆਈ, ਤਾਂ ਲੰਬੇ ਲੰਬੇ ਇਤਿਹਾਸ ਕਿੱਥੋਂ ਲੱਭਾਂਗੇ? ਇਹ ਸਾਰੀ ਉਸ ਮਾਲਕ ਦੀ ਭੇਜੀ ਹੁੰਦੀ ਸ੍ਰਿਸ਼ਟੀ ਹੁੰਦੀ ਹੈ, ਇੱਕੋ ਹੀ ਰੂਪ ਹੁੰਦਾ ਹੈ। ਉਹ ਵਾਰ-ਵਾਰ ਆਪਣੇ ਰੂਪ ਧਾਰਨ ਦਿੰਦੇ ਆ ਕਿ ਚੱਲ ਭਈ ਤੂੰ ਇਹ ਕੰਮ ਕਰਨਾ, ਹੁਣ ਆਹ ਕੰਮ ਕਰਨਾ, ਕਰਦਿਆਂ ਕਰਦੇ। ਚਲੋ ਇਹ ਤਾਂ ਡੂੰਘਾਈ ਵਾਲੇ ਵਿਸ਼ੇ ਨੇ, ਪਰ ਅਦਬ ਸਤਿਕਾਰ ਕਰਨਾ, ਅੱਜ ਜੋ ਗੁਰਬਾਣੀ ਨੇ ਕਹਿਤਾ ਨਾ, ਕਬੀਰ ਪੂੰਗਰਾ ਰਾਮ ਅੱਲਾ ਕਾ ਸਭ ਗੁਰ ਪੀਰ ਹਮਾਰੇ, ਕਿ ਜਿੰਨੇ ਵੀ ਪੀਰ ਪੈਗੰਬਰ ਹੈ ਭਾਈ, ਉਹਨਾਂ ਦਾ ਜੋ ਗਿਆਨ ਹੈ, ਜੋ ਸਾਨੂੰ ਧਰਮ ਦੇ ਨਾਲ ਜੋੜਦਾ, ਸਾਰਿਆਂ ਦਾ ਅਦਬ ਸਤਿਕਾਰ ਹੈ। ਕਿ ਸਾਰੇ ਹੀ ਸਾਨੂੰ ਇਹ ਸਮਝਾਉਂਦੇ ਹੈ, ਹਰ ਇੱਕ ਦੇ ਇਤਿਹਾਸ ਵਿੱਚੋਂ ਗਿਆਨ ਮਿਲਦਾ ਹੈ ਭਾਈ। ਔਰ ਰਾਮ ਵੀ ਹੋਏ ਹੈ, ਕ੍ਰਿਸ਼ਨ ਵੀ ਹੋਏ ਹੈ, ਜੇ ਨਾ ਹੋਏ ਹੁੰਦੇ ਤੇ ਗੁਰਬਾਣੀ ਚ ਇਹਨਾਂ ਦਾ ਜ਼ਿਕਰ ਨਾ ਹੁੰਦਾ। ਰਾਮ ਗਇਓ ਰਾਵਣ ਗਇਓ, ਇਹੀ ਪੰਕਤੀ ਪੜ੍ਹਦੇ ਆ। ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸ਼ਲੋਕਾਂ 'ਚ ਇਹ ਆਪਾਂ ਆਵਾਜ਼ ਸੁਣਦੇ ਆ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਰਾਮ ਔਰ ਰਾਵਣ ਦੋਨਾਂ ਦਾ ਨਾਮ ਆ ਗਿਆ, ਭਾਵ ਹੈ ਕਿ ਜਿਹੜਾ ਅਸੀਂ ਸੁਣਦੇ ਹਾਂ ਸੱਚ ਆ ਵੀ ਦੋਨੇ ਹੈਗੇ ਆ। ਕਿਉਂ? ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਕਹਿੰਦੀ ਹੈ, ਜੋ ਜੋ ਕੁਝ ਕਹਿੰਦੀ ਹੈ ਸਭ ਕੁਝ ਹੈ। ਐਸੇ ਹਰੇਕ ਦਾ ਨਾਂ ਨਹੀਂ ਲਿਖਿਆ ਜਾਂਦਾ ਇੱਥੇ, ਉਹਨਾਂ ਦਾ ਹੀ ਨਾਂ ਲਿਖੇ ਜਾਂਦੇ ਹੈ ਜਿਹੜੀਆਂ ਕੋਈ ਮਹਾਨ ਸ਼ਖਸੀਅਤਾਂ, ਮਹਾਨ ਸ਼ਕਤੀਆਂ, ਪਾਵਰਾਂ ਰੱਖਦੇ ਸੀ, ਜਿਨ੍ਹਾਂ ਦਾ ਧਰਮ ਪ੍ਰਤੀ ਪ੍ਰੇਮ ਸੀ। ਹੁਣ ਇਹਨਾਂ ਸਾਰਿਆਂ ਨੇ ਭਾਈ ਆ ਕੇ ਸਾਨੂੰ ਪਰਮਾਤਮਾ ਨਾਲ ਜੋੜਨਾ ਸ਼ੁਰੂ ਕਰ ਦਿੱਤਾ ਕਿ ਮਨੁੱਖ ਨੂੰ ਬਣਾਉਂਦਿਆਂ ਬਣਾਉਂਦਿਆਂ ਬਣਾਉਂਦੇ ਆ ਹੁਣ ਕੋਈ ਮਕਾਨ ਬਣਦਾ ਹੈ, ਪਹਿਲਾਂ ਤਾਂ ਉਹਦੀ ਧਰਤੀ ਦੇਖੀ ਜਾਂਦੀ ਹੈ, ਨੀਹਾਂ ਪੁੱਟੀਆਂ ਜਾਂਦੀਆਂ, ਭਰੀਆਂ ਜਾਂਦੀਆਂ, ਚਣਾਈ ਹੁੰਦੀ ਹੈ, ਉਪਰੰਤ ਉਹਦੇ ਵਾਸਤੇ ਪਲਾਸਟਰ ਹੁੰਦਾ, ਫਿਟਿੰਗ ਹੁੰਦੀ ਹੈ, ਕਿੰਨਾ ਕੁਛ ਹੁੰਦਾ ਨਾ, ਇੰਨਾ ਕੁਛ ਹੁੰਦਾ ਵਾ। ਉਸੇ ਤਰ੍ਹਾਂ ਹੀ ਭਾਈ ਜਦੋਂ ਕੋਈ ਧਰਮ, ਜਦੋਂ ਪਰਮਾਤਮਾ ਨੇ ਆਪਣੇ ਇਸ ਸੰਸਾਰ ਦੇ ਵਿੱਚ ਧਾਰਮਿਕ ਗਿਆਨ ਦੇ ਪੈਰ ਪਸਾਰਨੇ ਹੁੰਦੇ ਆ ਨਾ, ਤੇ ਉਦੋਂ ਤੇ ਭਾਈ ਫਿਰ ਪਹਿਲਾਂ ਤਾਂ ਜ਼ਮੀਨ ਬਣਦੀ ਹੈ। ਤੇ ਸਿੱਖੀ ਵਾਲਾ ਮਹਿਲ ਐਵੇਂ ਨਹੀਂ ਬਣੇ ਆ, ਜੁਗਾਂ ਜੁਗਾਂ ਤੋਂ ਚੱਲਦੇ ਆ ਰਿਹਾ ਤਿਆਰੀਆਂ ਭਾਈ। ਹੁਣ ਸਾਰੇ ਧਾਰਮਿਕ ਗ੍ਰੰਥ ਸਾਨੂੰ ਪਰਮਾਤਮਾ ਧਰਮ ਦੀ ਗੱਲ ਦਿੰਦੇ ਆ, ਕਰਤੇ ਨਾਲ ਜੋੜਦੇ ਆ, ਪਰ ਇਹਦੇ ਵਿੱਚ ਇੱਕ ਨਾਮ ਹੋਰ ਇੱਕ ਸ਼ਖਸੀਅਤ ਦਾ, ਜਿਸ ਨੇ ਸਾਨੂੰ ਕਿਰਤ ਨਾਲ ਜੋੜਿਆ, ਜਿਨ੍ਹਾਂ ਦਾ ਅੱਜ ਦੇ ਦਿਨ ਦਿਹਾੜਾ ਮਨਾਉਂਦੇ ਆ ਆਪਾਂ। ਕਿਉਂ ਮਨਾਉਂਦੇ ਆ, ਕਿਵੇਂ ਮਨਾਉਂਦੇ ਆ, ਕੋਈ ਮਾਇਨੇ ਨਹੀਂ ਰੱਖਦਾ। ਯਾਦ ਕਰਦੇ ਆ, ਹਰ ਇੱਕ ਦੀ ਸ਼ਰਧਾ ਭਾਵਨਾ ਹੈ ਕਿ ਭਾਵੇਂ ਉਹਨਾਂ ਅਵਤਾਰਾਂ ਨੂੰ ਸਾਰੀ ਦੁਨੀਆ ਦੇ ਵਿੱਚ ਨਹੀਂ ਪੂਜਿਆ ਜਾਂਦਾ, ਇਹ ਉਹ ਸ਼ਖਸੀਅਤ ਦਾ ਨਾਮ ਹੈ ਵਿਸ਼ਵਕਰਮਾ, ਜਿਨ੍ਹਾਂ ਨੇ ਮਨੁੱਖ ਨੂੰ ਕਿਰਤ ਨਾਲ ਜੋੜਿਆ। ਇਹ ਹਿੰਦੁਸਤਾਨ ਦਾ, ਇਹ ਇਹਨਾਂ ਦੇ ਧਾਰਮਿਕ ਗ੍ਰੰਥਾਂ ਦਾ, ਵਿਦਵਾਨਾਂ ਦਾ, ਇਹਨਾਂ ਦਾ ਕਥਨ ਕਿ ਵਿਸ਼ਵਕਰਮਾ ਜੀ ਹੋਏ ਹਨ। ਹੁਣ ਇਹਨਾਂ ਦਾ ਜੋ ਜਨਮ ਹੈ, ਧਰਤੀ, ਜੋ ਜੀਵਨ ਸੀ ਪਿਛਲਾ, ਕੋਈ ਬਹੁਤਾ ਨਹੀਂ ਮਿਲਦਾ। ਹਰ ਇੱਕ ਨੇ ਆਪ ਆਪਣੀ ਬੁੱਧ ਹੈ ਜੇਤੀ, ਪਰ ਇਹਨਾਂ ਬਾਰੇ ਇਹ ਗਿਆਨ ਆਉਂਦਾ ਹੈ, ਕਹਿੰਦੇ ਇਹਨਾਂ ਨੇ ਲੰਕਾ ਵੀ ਬਣਾਈ ਸੀ ਤ੍ਰੇਤੇ ਵਿੱਚ, ਬਣਾਈ ਸੀ ਸ਼ਿਵਜੀ ਵਿਸ਼ਨੂੰ ਦੇ, ਸ਼ਿਵਜੀ ਔਰ ਪਾਰਵਤੀ ਦੇ ਕਹਿਣ ਤੇ, ਤੇ ਦਕਸ਼ਨਾ ਦੇ ਵਿੱਚ ਰਾਵਣ ਨੇ ਮੰਗ ਲਈ। ਬ੍ਰਾਹਮਣ ਸੀ, ਬਹੁਤ ਵੱਡਾ ਵਿਦਵਾਨ ਸੀ। ਘਰ ਦੀ ਪਾਠ ਪੂਜਾ ਪਤਾ ਕਿਤੋਂ ਕਰਵਾਈ? ਕਹਿੰਦੇ ਲੰਕਾ ਬਣ ਗਈ ਹੈ। ਸ਼ਿਵਜੀ ਭਗਵਾਨ ਕਹਿੰਦੇ ਲੰਕਾ ਬਣ ਗਈ ਹੈ, ਹੁਣ ਇਹਦਾ ਜੋ ਗ੍ਰਹਿ ਪ੍ਰਵੇਸ਼ ਕਰਨਾ ਨਾ, ਉਹ ਪਤਾ ਕਿਸ ਤੋਂ ਕਰਵਾਉਣਾ? ਰਾਵਣ ਤੋਂ। ਆਪਾਂ ਰਾਵਣ ਨੂੰ ਫੂਕਦੇ ਹਾਂ, ਤੇ ਜਿਹਦੇ ਅਸੀਂ ਸ਼ਿਵਜੀ ਭਗਵਾਨ ਦੇ ਵਰਤ ਰੱਖਦੇ ਹਾਂ, ਕਿੰਨਾ ਕੁਛ ਕਰਦੇ ਹਾਂ, ਸ਼ਿਵ ਜੀ ਦੇ ਮੰਦਰਾਂ ਵੱਲ ਜਾਂਦੇ ਹਾਂ, ਕਿ ਉਹਨਾਂ ਸਾਰੇ ਸਥਾਨਾਂ ਨੂੰ ਮੰਨਣ ਨੂੰ ਜਿਹਨੂੰ ਤੁਸੀਂ ਮੰਨਦੇ ਹੋ, ਜਿਹਨੂੰ ਉਹਨੇ ਮੰਨਿਆ, ਉਹਨੂੰ ਤੁਸੀਂ ਫੂਕਦੇ ਹੋ। ਤੇ ਸ਼ਿਵ ਜੀ ਭਗਵਾਨ ਨੇ ਤਾਂ ਕਿੱਥੋਂ ਖੁਸ਼ ਹੋਣਾ, ਤੇਥੋਂ ਨਹੀਂ ਖੁਸ਼ ਹੋਵੇਗਾ ਨਾ। ਉਹ ਐਡਾ ਵੱਡਾ ਅਵਤਾਰ ਹੈ, ਦੇਵਤਾ ਹੈ, ਉਹਨੇ ਰਾਵਣ ਨੂੰ ਮੁੱਖ ਰੱਖਿਆ। ਕਹਿੰਦੇ ਇਹਦੇ ਵਰਗਾ ਕੋਈ ਬ੍ਰਾਹਮਣ ਨਹੀਂ ਹੈ, ਇਹਦੇ ਵਰਗਾ ਬ੍ਰਹਮ ਗਿਆਨ ਰੱਖਣ ਵਾਲਾ ਕੋਈ ਹੈ ਹੀ ਨਹੀਂ ਹੈ। ਬ੍ਰਾਹਮਣ ਹੈ ਕੌਣ? ਬ੍ਰਹਮ ਬਿੰਦੇ ਸੋ ਬ੍ਰਾਹਮਣ ਕਹੀਏ। ਜੋ ਪਰਮਾਤਮਾ ਦੀ ਗੱਲ ਕਰਦਾ ਉਹ ਸਾਰੇ ਹੀ ਬ੍ਰਾਹਮਣ ਹੈ, ਇਹਦੇ ਵੱਡਾ ਕੋਈ ਹੈ ਹੀ ਨਹੀਂ ਸਕਦਾ ਸੀ। ਕਹਿੰਦੇ ਲੰਕਾ ਬਣੀ ਹੈ, ਸੋਨੇ ਦੀ ਬਣੀ ਹੈ, ਕਿਸ ਨੇ ਬਣਾਈ ਹੈ? ਵਿਸ਼ਵਕਰਮਾ ਜੀ ਨੇ। ਜਦੋਂ ਉਹਦਾ ਭਾਈ ਗ੍ਰਹਿ ਪ੍ਰਵੇਸ਼ ਕਰਨਾ ਸੀ, ਕਹਿੰਦੇ ਹਾਂਜੀ, ਜਿਵੇਂ ਆਪਾਂ ਕਹਿੰਦੇ ਬਾਬਾ ਜੀ ਕੀ ਸੇਵਾ ਕਰੀਏ। ਹੁਣ ਬਾਬੇ ਦੇ ਮੁਤਾਬਕ ਤਾਂ ਆਪਾਂ ਘੱਟ ਕਰਨੀ ਤੇ ਆਪਦੀ ਮਰਜ਼ੀ ਨਾਲ ਕਹਿੰਦੇ ਬਾਬਾ ਜੀ ਬਹੁਤ ਆ, ਲੁੱਟ ਮਚਾਈ ਹੈ, ਕਿੰਨਾ ਕੁਝ ਬੋਲਦੇ ਆ। ਹੁਣ ਉਹ ਭਾਈ ਅਵਤਾਰ ਸੀ, ਜੋ ਕਿਹਾ ਹਾਂਜੀ ਕਿ ਭਗਤ ਜੀ ਰਾਵਣ ਜੀ ਦੱਸੋ ਤੁਹਾਡੀ ਕੀ ਦਕਸ਼ਨਾ? ਕਹਿੰਦੇ ਦਕਸ਼ਨਾ ਕੀ ਹੈ? ਜਿਹਦਾ ਕਹਿੰਦੇ ਤੁਸੀਂ ਗ੍ਰਹਿ ਪ੍ਰਵੇਸ਼ ਕਰਾਇਆ ਇਹੀ ਛੱਡ ਦਿਓ, ਇਹੀ ਦੇ ਦਿਓ ਮੈਨੂੰ, ਤੇ ਦੇਣੀ ਪਈ ਭਾਈ। ਇਸ ਤਰ੍ਹਾਂ ਮਿਲੀ ਸੀ। ਹੁਣ ਜਿੱਥੇ ਤ੍ਰੇਤੇ ਵਿੱਚ ਲੰਕਾ ਬਣਾਈ ਹੈ, ਦੁਆਪਰ ਦੇ ਵਿੱਚ ਦਵਾਰਕਾ ਨਗਰੀ ਕ੍ਰਿਸ਼ਨ ਭਗਵਾਨ ਦਾ ਘਰ ਸ਼ਹਿਰ ਹੈ, ਉਹ ਨਗਰੀ ਦਵਾਰਕਾ, ਇਹ ਵੀ ਵਿਸ਼ਵਕਰਮਾ ਜੀ ਨੇ ਬਣਾਈ ਹੈ।
ਇਸ ਤੋਂ ਉਪਰੰਤ ਜੋ ਪਾਂਡਵਾਂ ਦਾ ਇੰਦਰਪ੍ਰਸਥ ਹੈ, ਇਹ ਵੀ ਬਣਾਇਆ ਭਾਈ। ਐਸੇ ਬਹੁਤ ਅਸਥਾਨ ਨੇ ਭਾਈ ਜੋ ਧਾਰਮਿਕ ਵਿਸ਼ੇ ਨਾਲ ਸੰਬੰਧਿਤ ਹੈ। ਕਹਿੰਦੇ ਇਹ ਕਿਰਤ ਇਹ ਵਿਸ਼ਵਕਰਮਾ ਜੀ ਨੇ ਬਣਾਈ ਹੈ। ਵਿਸ਼ਨੂੰ ਜੀ ਦਾ ਸੁਦਰਸ਼ਨ ਚੱਕਰ, ਐਸੇ ਹਥਿਆਰ ਭਾਵ ਸਭ ਕੁਝ ਹੈ। ਹੁਣ ਮੰਨਣ ਵਾਲਿਆਂ ਦਾ ਮੰਨਣ ਵਾਲਾ ਇਹ ਮਨ ਹੈ, ਗ੍ਰੰਥਾਂ 'ਚ ਲਿਖੀ ਹੈ। ਪਰ ਫਿਰ ਵੀ ਅਸੀਂ ਸੋਚਦੇ ਹਾਂ ਕਿ ਸਾਡੇ ਕੋਲ ਐਡਾ ਵੱਡਾ ਅਵਤਾਰ ਹੈ, ਸਾਡੀ ਖੋਜ ਕੋਈ ਅਜੇ ਤੱਕ ਵੱਡੀ ਨਹੀਂ ਹੋਈ। ਕਿ ਜਿਨ੍ਹਾਂ ਨੂੰ ਵਿਸ਼ਵਕਰਮਾ ਜੀ ਬਾਰੇ ਪਤਾ ਨਹੀਂ ਹੈ, ਕਿ ਜਿਨ੍ਹਾਂ ਕੋਲ ਨਾਮ ਵੀ ਹੈ ਨਹੀਂ ਹੈ, ਕਿ ਅੱਜ ਉਹ ਭਾਈ ਅਸਮਾਨ ਨੂੰ ਛੂੰਹਦੇ ਜਾ ਰਹੇ ਆ। ਪੜੋਸੀ ਦੇਸ਼ ਚੀਨ ਹੈ, ਉਹਨਾਂ ਨੂੰ ਇਹ ਪੂਜਾ ਨਹੀਂ ਕਰਦੇ ਉਹ। ਉਹਨਾਂ ਦੇ ਕੋਲ ਜੋ ਤਕਨੀਕ ਹੈ ਅਸੀਂ ਸੋਚ ਵੀ ਨਹੀਂ ਸਕਦੇ। ਉਹਨਾਂ ਤਾਂ ਐਸੇ ਐਸੀਆਂ ਮਸ਼ੀਨਰੀਆਂ ਤਿਆਰ ਕਰ ਦਿੱਤੀਆਂ, ਰੋਬੋਟ ਤਿਆਰ ਕਰਤੇ, ਤੁਹਾਨੂੰ ਨਹੀਂ ਪਤਾ ਲੱਗਦਾ ਜੋ ਤੁਹਾਡਾ ਡਾਕਟਰੀ ਟਰੀਟਮੈਂਟ ਕਰਦੇ ਆ ਇਹ ਅਸਲ 'ਚ ਮਨੁੱਖ ਹੈ ਜਾਂ ਰੋਬੋਟ ਹੈ। ਤੁਹਾਨੂੰ ਨਹੀਂ ਪਤਾ ਲੱਗਣਾ ਕਿ ਤੁਹਾਡੀ ਸੀਟ ਤੇ ਨਾਲ ਬੈਠਾ ਉਹ ਮਸ਼ੀਨ ਬੈਠੀ ਹੈ ਜਾਂ ਕੋਈ ਅਸਲ ਮਨੁੱਖ ਜਾਂ ਇਸਤਰੀ ਬੈਠੀ ਹੈ। ਐਡੀ ਤਕਨੀਕ ਹਾਈ ਹੋ ਗਈ ਉਹਨਾਂ ਦੀ, ਉਹਨਾਂ ਨੂੰ ਪਤਾ ਨਹੀਂ ਸਾਡੀ ਤਕਨੀਕ ਕਿੱਥੇ ਹੈ। ਅਸੀਂ ਹਲੇ ਵੀ ਦੂਸਰਿਆਂ ਦੇ ਸਹਾਰੇ ਦੇ ਉੱਤੇ ਹੈ। ਹਰ ਚੀਜ਼ ਲੈਣੀ ਹੈ ਅਸੀਂ ਭਾਲਦੇ ਹਾਂ ਵਿਦੇਸ਼ੀ, ਕਿ ਸਾਡੇ ਕੋਲ ਆਪਣੀ ਖੋਜ ਨਹੀਂ ਹੈ। ਤੇ ਅਗਲੇ ਤਾਂ ਇੰਨੇ ਭਾਈ ਗਿਆਨੀ ਹੋ ਚੁੱਕੇ ਹਨ ਵਿਗਿਆਨ ਦੇ, ਉਹਨਾਂ ਨੇ ਜਿਵੇਂ ਆਪਾਂ ਆਹ YouTube, Google ਵਗੈਰਾ, ਉਹ ਕਹਿੰਦੇ ਨਾ ਅਸੀਂ ਆਪਦਾ ਵਰਤਾਂਗੇ। ਹਿੰਦੁਸਤਾਨ ਨੂੰ ਪੁੱਛੋ ਤੁਸੀਂ ਕਿਉਂ ਨਹੀਂ ਖੋਜ ਕਰਦੇ, ਤੁਹਾਡੇ ਕੋਲ ਤਾਂ ਐਡੇ ਵੱਡੀ ਮਹਾਨ ਸ਼ਖਸੀਅਤ ਹੈ ਜਿਹਨੇ ਇੰਨਾ ਕੁਛ ਬਣਾਇਆ ਹੈ। ਕਦੇ ਕਦੇ ਮਨ 'ਚ ਲੱਗਦਾ ਨਹੀਂ ਬਈ ਇਹ ਗੱਲ ਸਹੀ ਨਹੀਂ ਹੈ, ਪਰ ਫਿਰ ਵੀ ਇਸ ਨੂੰ ਅਣਗੌਲਿਆ ਨਾ ਕਰੋ। ਜਿਨ੍ਹਾਂ ਦੀ ਸ਼ਰਧਾ ਭਾਵਨਾ ਨਮਸਕਾਰਾਂ ਕਰਦੇ ਆ। ਹੁਣ ਵਿਸ਼ਵਕਰਮਾ ਜੀ ਦਾ ਭਾਵ ਪੂਰੇ ਸੰਸਾਰ ਨੂੰ ਸਾਜਣ ਵਾਲੇ ਦਾ ਜਦੋਂ ਨਾਮ ਆਉਂਦਾ ਤੇ ਇੱਕ ਵਾਹਿਗੁਰੂ ਹੀ ਹੈ। ਪਰ ਆਪਾਂ ਮੰਨਦੇ ਹਾਂ, ਮੰਨੋ ਭਾਈ, ਮੰਨਣਾ ਚਾਹੀਦਾ, ਨਿਰਾਦਰ ਨਹੀਂ ਕਰਨਾ, ਸਤਿਕਾਰ ਕਰਨਾ, ਆਦਰ ਸਤਿਕਾਰ 'ਚ ਰਹਿਣਾ ਹੈ ਕਿ ਜਿੰਨੇ ਵੀ ਪੀਰ ਪੈਗੰਬਰ ਆਉਂਦੇ ਨੇ, ਕੋਈ ਦਾਦਾ ਭਾਈ ਠੀਕ ਹੈ, ਜੇ ਉਹਨਾਂ ਨੂੰ ਅਸੀਂ ਸਜਦਾ ਕੀਤਾ ਜਾਂ ਕਹਿੰਦੇ ਜਿਹਦੀ ਸ਼ਰਧਾ ਭਾਵਨਾ ਜੋ ਕੁਛ ਵੀ ਹੈ ਜੋ ਕਰਦਾ ਚਲ ਠੀਕ ਆ ਭਾਈ, ਕੀ ਪਤਾ ਤੇਰੀ ਵਾਲੀ ਜੋ ਤਕਨੀਕ ਆ ਉਹ ਸਹੀ ਹੋਵੇ, ਅਸੀਂ ਐਵੇਂ ਤੈਨੂੰ ਉਲਟਾ ਗਿਆਨ ਦੇਈ ਜਾਈਏ। ਹਾਂ ਸਾਡੇ ਕੋਲ ਆਹ ਗਿਆਨ ਹੈ, ਜੇ ਤੈਨੂੰ ਲੱਗਦਾ ਤੇ ਲੈ ਲੈ ਭਾਈ, ਇਹ ਗੱਲ ਹੁੰਦੀ ਹੈ ਗਿਆਨ ਦੇ ਵਿੱਚ। ਹੁਣ ਪੀਰ ਪੈਗੰਬਰ ਆਏ ਨੇ ਇਸ ਸੰਸਾਰ ਦੇ ਵਿੱਚ ਦੁਨੀਆ ਨੂੰ ਦੁਨੀਆ ਨਾਲੋਂ ਅਲੱਗ ਕਰਕੇ ਕੱਢ ਕੇ ਭਾਵ ਪਰਮਾਤਮਾ ਦੇ ਘਰ ਚਲੇ ਜਾਣ ਦੀ ਖਾਤਰ। ਵਿਗਿਆਨ ਕਹਿੰਦੀ ਹੈ ਤੂੰ ਇੱਥੇ ਕਿਵੇਂ ਰਹਿਣਾ ਵਾ, ਇੱਥੇ ਕਿਵੇਂ ਖਾਣਾ ਪੀਣਾ ਸੌਣਾ, ਇੱਥੇ ਦੇ ਆਨੰਦ ਕਿਵੇਂ ਲੈਣੇ ਆ। ਧਰਮ ਕਹਿੰਦਾ ਉੱਥੇ ਦਾ ਆਨੰਦ ਕਿਵੇਂ ਲੈਣਾ।
ਇੱਥੇ ਵਾਲੇ ਦਾ ਇਤਿਹਾਸ ਦਿੱਤਾ ਕਿ ਵਿਸ਼ਵਕਰਮਾ ਜੀ ਨੇ ਸ੍ਰਿਸ਼ਟੀ ਬਣਾਉਣ ਦੇ ਵਿੱਚ ਜੋ ਜੋ ਕਾਰਜ ਕਾਰ ਕੀਤੇ, ਉਹਨਾਂ ਦੇ ਮਾਤਾ ਪਿਤਾ ਦਾ ਕੋਈ ਪਤਾ ਨਹੀਂ ਲੱਗਦਾ। ਕੋਈ ਬ੍ਰਹਮਾ ਜੀ ਦੇ ਪੁੱਤਰ ਕਹਿੰਦੇ ਆ, ਕੋਈ ਕੁਛ ਕਹਿੰਦੇ।